ਮੈਂ ਕਸ਼ਮੀਰ ਸਿੰਘ, ਪਿੰਡ ਬੱਗਾ ਫੌਜੀ। ਮਜੀਠੀਆ ਸਾਹਿਬ ਦੀ ਜੋ ਅੱਜ ਜ਼ਮਾਨਤ ਹੈ, ਉਹ ਸਾਨੂੰ ਬਹੁਤ ਖੁਸ਼ੀ ਆ ਕਿ ਸਾਡਾ ਪਿੰਡ ਆ ਪੂਰਾ ਖਿੜਿਆ ਹੋਇਆ, ਸਾਰਾ ਇਲਾਕਾ ਮਜੀਠੇ ਦਾ ਖਿੜਿਆ ਹੋਇਆ ਹੋਵੇ ਕਿ ਮਜੀਠੀਆ ਸਾਹਿਬ ਦੀ ਬੜੇ ਚਿਰ ਦੀ ਉਹ ਆਪਾਂ ਯਾਦ ਕਰ ਰਹੇ ਹਾਂ ਵੀ ਕਦੋਂ ਇਹਨਾਂ ਦੀ ਜ਼ਮਾਨਤ ਹੋਵੇ। ਇਹੋ ਜਿਹਾ ਸਾਨੂੰ ਜਰਨੈਲ ਨਹੀਂ ਮਿਲਣਾ ਤੇ ਇਹਦੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਦਾਲਤ ਦਾ ਵੀ, ਜਿਨ੍ਹਾਂ ਮਜੀਠੀਆ ਸਾਹਿਬ ਦਾ ਸਹੀ ਨਿਆਂ ਕੀਤਾ ਤੇ ਸਹੀ ਨਿਆਂ ਦੇ ਉੱਤੇ ਅਸੀਂ ਪੂਰਨੇ ਪਾਵਾਂਗੇ।
ਮੈਂ ਬਲਕਾਰ ਸਿੰਘ ਬੱਗਾ ਮਲਵਈ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਨੂੰ ਇੰਨੀ ਖੁਸ਼ੀ ਹੋਈ ਅੱਜ ਜਦੋਂ ਪਿੰਡ ਵਿੱਚ ਆਇਆ ਕਿ ਬਿਕਰਮ ਸਿੰਘ ਮਜੀਠੀਆ ਅੱਜ ਉਹਨਾਂ ਦੀ ਜ਼ਮਾਨਤ ਹੋ ਗਈ ਆ, ਤਾਂ ਮੈਨੂੰ ਇੰਨੀ ਖੁਸ਼ੀ ਹੋਈ ਆ ਕਿ ਬਹੁਤ ਜ਼ਿਆਦੀ ਅੱਜ ਧਰਤੀ ਵੇਲ ਨਹੀਂ ਦੇਣ ਡਈ। ਤੇ ਮੈਨੂੰ ਇੰਨੀ ਖੁਸ਼ੀ ਬਹੁਤ ਜ਼ਿਆਦੀ, ਮੈਂ ਇੰਨੀ ਗੱਲ ਕਰ ਸਕਦਾ, ਮੈਂ ਤੇ ਅਨਪੜ੍ਹ ਬੰਦਾ ਵਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਦਾਸ ਭਾਈ ਮਲਕੀਤ ਸਿੰਘ ਬੱਗੇ ਤੋਂ ਜਿੱਥੇ ਜਿੱਥੇ ਵੀ ਸੰਗਤਾਂ ਇਸ ਖਬਰ ਨੂੰ ਵੇਖ ਰਹੀਆਂ ਨੇ, ਉਹਨਾਂ ਨਾਲ ਫਤਿਹ ਸਾਂਝੀ ਕਰਨੀ ਲੋਚਦਾ ਹਾਂ। ਪਿਆਰ ਵਿੱਚ ਆਵੋ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਇਹ ਅੱਜ ਦਾ ਜੋ ਵੀ ਇਕੱਠ ਹੋਇਆ, ਇਹ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਜਿਨ੍ਹਾਂ ਨੂੰ ਅੱਜ ਅਦਾਲਤ ਦੇ ਵੱਲੋਂ ਜ਼ਮਾਨਤ ਮਿਲੀ ਹੈ, ਤੇ ਉਹਦੀ ਖੁਸ਼ੀ ਦੇ ਵਿੱਚ ਸਰਦਾਰ ਲਾਭ ਸਿੰਘ ਜੀ ਦੇ ਗ੍ਰਹਿ ਵਿਖੇ ਸੰਗਤਾਂ ਇਕੱਤਰ ਹੋਈਆਂ ਨੇ। ਆਤਿਸ਼ਬਾਜ਼ੀ ਚੱਲੀ ਆ, ਲੱਡੂ ਵੰਡੇ ਗਏ ਆ। ਮੈਂ ਸਮਝਦਾ ਕਿ ਸਾਡੇ ਇਲਾਕੇ ਨੂੰ ਅੱਜ ਪੁੱਤ ਜੰਮੇ ਜਿੰਨੀ ਖੁਸ਼ੀ ਆ, ਕਿਉਂਕਿ ਮਜੀਠਾ ਸਾਹਿਬ ਸਾਡੇ ਪਰਿਵਾਰਾਂ ਵਿੱਚ ਪਰਿਵਾਰ ਵਾਂਗਰਾ ਮਿਲਦੇ ਨੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਆਣ ਕੇ ਖਲੋਂਦੇ ਨੇ ਤੇ ਉਹਨਾਂ ਦਾ ਬਾਹਰ ਆਉਣਾ ਸਾਡੇ ਵਾਸਤੇ ਬਹੁਤ ਵੱਡੀ ਖੁਸ਼ੀ ਆ। ਤੇ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੀ ਆ ਅਗਲੀ ਆਉਣ ਵਾਲੀ ਚੋਣ ਆ, ਉਹ ਜਿੱਤਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਸਰਕਾਰ ਵੱਡੇ ਪੱਧਰ ਤੇ ਆਵੇਗੀ ਜੀ। ਵੇਖੋ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇੱਕ ਉਹ ਇਨਸਾਨ ਹੁੰਦਾ ਏ ਜਿਹਦੀ ਪਾਰਟੀ ਵਾਲੇ ਸਲੋਤਾ ਕਰਦੇ ਨੇ। ਸੁਖਬੀਰ ਸਿੰਘ ਜੀ ਬਾਦਲ ਉਹ ਇਨਸਾਨ ਨੇ ਜਿਨ੍ਹਾਂ ਦੀ ਗੱਲ ਜਦੋਂ ਕਿਤੇ ਟੀਵੀ ਚੈਨਲ ਦੇ ਉੱਤੇ ਹੋਵੇ ਤੇ ਉਹ ਵਿਰੋਧੀ ਜਿਹੜੇ ਨੇ ਨਾ, ਉਹ ਵੀ ਉਹਨਾਂ ਦੀਆਂ ਸਿਫਤਾਂ ਕਰਦੇ ਥੱਕੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਦੇ ਨਾਲ ਵੀ ਬਹੁਤ ਵੱਡਾ ਹੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਹੈ ਤੇ ਹੋਰ ਵੀ ਜਿਹੜੇ ਜਿਹੜੇ ਕਾਰਜ ਕਰਨ ਵਾਲੇ ਨੇ, ਬੜੀ ਪਿਆਰ ਔਰ ਸਤਿਕਾਰ ਦੇ ਨਾਲ ਕੀਤੇ ਜਾਣਗੇ ਜੀ।
ਰਾਜਾ ਵੜਿੰਗ ਬਾਰੇ ਕੀ ਕਹਿਣਾ ਚਾਹੁੰਦੇ, ਕਾਂਗਰਸ ਪ੍ਰਧਾਨ ਬਾਰੇ?
ਵੇਖੋ ਜੀ, ਰਾਜੇ ਵੜਿੰਗ ਬਾਰੇ ਤੇ ਅੱਜ ਵੀ ਗੱਲ ਚੱਲ ਰਹੀ ਸੀ, ਅਸੀਂ ਅੰਮ੍ਰਿਤਸਰ ਹੀ ਬੈਠੇ ਸਾਂ, ਕਿਉਂਕਿ ਹੁਣ ਤੇ ਟੀਵੀ ਚੈਨਲਾਂ ਦੇ ਉੱਤੇ ਬੱਚੇ ਜਿਹੜੇ ਉਹ ਭਾਰੇ ਵੀ ਉਹੀ ਬੋਲਣ ਡੈ ਪਏ ਜਿਹੜੇ ਰਾਜਾ ਵੜਿੰਗ ਬੋਲ ਬੋਲ ਕੇ ਸੁਣਾਉਂਦਾ ਏ। ਦਰਅਸਲ ਇਹਨਾਂ ਦੀ ਮੱਤ ਹੀ ਮਾਰੀ ਗਈ ਹੈ, ਇਹਨਾਂ ਦੇ ਆਪਣੇ ਵੱਸ ਦੀ ਗੱਲ ਨਹੀਂ। ਹੁਣ ਨਾ ਤੇ ਕੁਝ ਕਾਂਗਰਸ ਨੂੰ ਸੁੱਝਦਾ ਏ ਦੀ, ਉਹਨੇ ਵੀ ਸਟੇਜਾਂ ਦੇ ਉੱਤੇ ਸਿਵਾਏ ਚੁਟਕਲਿਆਂ ਤੋਂ ਕੁਝ ਵੀ ਜਨਤਾ ਨੂੰ ਨਹੀਂ ਦਿੱਤਾ ਤੇ ਨਾ ਕੁਝ ਕੀਤਾ ਤੇ ਨਾ ਹੀ ਆਉਣ ਵਾਲੇ ਸਮੇਂ ਵਿੱਚ ਉਹ ਕਰ ਸਕਦਾ ਏ। ਜੇ ਇੱਥੇ ਗੱਲ ਕਰ ਲਈ ਜਾਵੇ ਪੰਜਾਬ ਦੇ ਨਾਲ ਔਰ ਸਿੱਖਾਂ ਦੇ ਨਾਲ ਕੋਈ ਇਹਨਾਂ ਵੱਲੋਂ ਰਿਆਇਤ ਹੋਵੇਗੀ ਤੇ ਕਦੇ ਵੀ ਨਾ ਸੋਚੋ। ਸਾਡੀ ਨੌਜਵਾਨੀ ਝੂਠੇ ਮੁਕਾਬਲਿਆਂ ਵਿੱਚ ਅੱਜ ਫੇਰ ਮਾਰੀ ਜਾ ਰਹੀ ਹੈ। ਸਾਡੇ ਨੌਜਵਾਨ ਜੇਲ੍ਹਾਂ ਵਿੱਚ ਧੱਕੇ ਜਾ ਰਹੇ ਨੇ ਤੇ ਸਟੇਜਾਂ ਉੱਤੇ ਆਉਂਦੇ ਨੇ ਤੇ ਚੁਟਕਲੇ ਸੁਣਾ ਕੇ ਗਾਂਹ ਜਾਂਦੇ ਨੇ। ਸਰਕਾਰਾਂ ਐਵੇਂ ਨਹੀਂ ਚੱਲਦੀਆਂ। ਸਰਕਾਰਾਂ ਚਲਾਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਵਰਗੀ ਨੀਤੀ, ਸਾਧ ਸੰਗਤ ਜੀ, ਸਾਨੂੰ ਚਾਹੀਦੀ ਹੈ। ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਕਿਤੇ ਅਕਾਲ ਪੈ ਗਿਆ ਤੇ ਉਹਨੇ ਸਾਰੀ ਜਨਤਾ ਦੇ ਵਿੱਚ ਐਲਾਨ ਕਰ ਦਿੱਤਾ ਕਿ ਜਿੰਨਾ ਵੀ ਕੋਈ ਅਨਾਜ ਖੜ ਸਕਦਾ ਏ, ਉਹ ਆਪਣੇ ਘਰਾਂ ਨੂੰ ਲੈ ਜਾਣ। ਇਧਰ ਸਾਡੇ ਵਾਲੇ ਨੇ ਚੁਟਕਲਿਆਂ 'ਚ ਹੀ ਸਾਰ ਦਿੱਤਾ ਤੇ ਜਿਹੜੇ ਦਾਣੇ ਮਿਲਦੇ ਸਨ ਲੋਕਾਂ ਨੂੰ, ਗਰੀਬਾਂ ਸਹੂਲਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਵੀ ਬੰਦ ਕਰ ਦਿੱਤੀਆਂ।
ਆਪਣਾ ਨਾਮ ਤੇ ਪਿੰਡ ਦੱਸੋ।
ਮੈਂ ਲਾਭ ਸਿੰਘ, ਪਿੰਡ ਬੱਗੇ ਤੋਂ, ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਅੱਜ ਜ਼ਮਾਨਤ ਹੋਣ ਤੇ ਸਮੂਹ ਨਗਰ ਦੀ ਸੰਗਤ ਬਹੁਤ ਵੱਡੀ ਪੱਧਰ ਤੇ ਇਕੱਠੇ ਹੋਏ ਆ। ਉਹਨਾਂ ਦੀ ਜ਼ਮਾਨਤ ਹੋਣ ਦੀ ਖੁਸ਼ੀ ਦੇ ਵਿੱਚ ਸੁਪਰੀਮ ਕੋਰਟ ਤੋਂ, ਸੁਪਰੀਮ ਕੋਰਟ ਨੇ ਮੰਤਰੀ ਸਾਹਿਬ ਨੂੰ ਜ਼ਮਾਨਤ ਦਿੱਤੀ। ਅਸੀਂ ਇਸ ਖੁਸ਼ੀ ਦੇ ਵਿੱਚ ਅੱਜ ਪਿੰਡ ਬੱਗੇ ਦੀ ਸਾਰੀ ਸੰਗਤ ਨੇ ਰਲ ਕੇ ਲੱਡੂ ਵੰਡੇ, ਆਤਿਸ਼ਬਾਜ਼ੀ ਚਲਾਈ। ਸਾਨੂੰ ਬਹੁਤ ਖੁਸ਼ੀ ਆ। ਆਪ ਮੁਹਾਰੇ ਹੋ ਕੇ ਸੰਗਤਾਂ ਜਿਹੜੀਆਂ ਭੱਜ ਭੱਜ ਕੇ ਆਈਆਂ, ਮਜੀਠੀਆ ਸਾਹਿਬ ਦੇ ਨਾਲ ਇੰਨਾ ਪਿਆਰ ਕਰਦੀਆਂ, ਜਿਨ੍ਹਾਂ ਨੂੰ ਮਾੜਾ ਜਿਹਾ ਵੀ ਪਤਾ ਲੱਗਾ ਤੇ 6 ਵਜੇ ਤੋਂ ਆਣ ਕੇ 5 ਵਜੇ ਤੋਂ ਸੰਗਤਾਂ ਜਿਹੜੀਆਂ ਸੀ ਉਹਨਾਂ ਦੀ ਵੇਟ ਦੇ ਵਿੱਚ ਹੀ ਵੀ ਆਪਾਂ ਮਤਲਬ ਉਹਨਾਂ ਨੂੰ ਖੁਸ਼ੀ ਪ੍ਰਗਟ ਕਰਨੀ ਆ। ਤੇ ਅੱਜ ਸਾਨੂੰ ਬੜੀ ਖੁਸ਼ੀ ਆ, ਸਾਡੇ ਨਗਰ ਨੂੰ ਮਜੀਠੀਆ ਸਾਹਿਬ ਨੂੰ ਇੰਨਾ ਪਿਆਰ ਕਰਦਾ ਸਾਡਾ ਨਗਰ ਵੀ ਕੋਈ ਅੰਤ ਨਹੀਂ, ਰਾਤ ਦਿਨ ਯਾਦ ਕਰਦੇ ਸੀ ਮਜੀਠੀਆ ਸਾਹਿਬ ਨੂੰ। ਤੇ ਜਿਵੇਂ ਪਤਾ ਲੱਗਾ, ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹੁਣ ਮਜੀਠੀਆ ਸਾਹਿਬ ਜਲਦੀ ਆਉਣਗੇ ਸਾਡੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ, ਤੇ ਆਣ ਕੇ ਸੰਗਤਾਂ ਨੂੰ, ਆਪਣੇ ਵਰਕਰਾਂ ਨੂੰ ਮਿਲਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਆ ਮਜੀਠੀਆ ਸਾਹਿਬ।
ਔਰ
ਮਜੀਠੀਆ ਸਾਹਿਬ ਦੀ ਜ਼ਮਾਨਤ ਮਿਲ ਗਈ ਆ।
ਹਾਂਜੀ।
ਗਾੜੀ ਚੋਣ ਵੀ ਨੇੜੇ ਆ ਗਈ ਐ ਇਸ ਦੀ, ਕੀ ਕਹਿਣਾ ਚਾਹੁੰਦੇ ਜੀ?
2027 ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਚੋਣ ਹੋਊਗੀ ਤੇ ਮਜੀਠੀਆ ਸਾਹਿਬ ਅੱਗੇ ਨਾਲੋਂ ਡਬਲ ਲੀਡ ਦੇ ਉੱਤੇ ਇੱਥੋਂ ਜਿੱਤਣਗੇ। ਮਜੀਠੀਆ ਸਾਹਿਬ ਦੇ ਨਾਲ ਲੋਕ ਚਟਾਨ ਵਾਂਗੂ ਖੜੇ ਆ। ਉਹਨਾਂ ਦੇ ਇੱਕ ਇਸ਼ਾਰੇ ਦੇ ਨਾਲ, ਇੱਕ ਹੁਕਮ ਦੇ ਨਾਲ ਜਿੱਥੇ ਵੀ ਉਹ ਕਹਿਣ ਉੱਥੇ ਮਤਲਬ ਸੰਗਤਾਂ ਜਿਹੜੀਆਂ ਹਾਜ਼ਰ ਹੋਣਗੀਆਂ। ਅੱਗੇ ਨਾਲੋਂ ਵੀ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਜ਼ਿਆਦਾ, ਕਿਉਂ ਜੋ ਇਹ ਸਰਕਾਰਾਂ ਨੇ, ਦੋ ਸਰਕਾਰਾਂ ਹੰਢਾਈਆਂ ਵਾ, ਕਾਂਗਰਸ ਪਾਰਟੀ, ਆਮ ਪਾਰਟੀ, ਸਿਰਫ ਇਹਨਾਂ ਨੇ ਇੱਕ ਲੋਕਾਂ ਦਾ ਸ਼ੋਸ਼ਣ ਹੀ ਕੀਤਾ ਵਾ, ਦਿੱਤਾ ਕੁਝ ਨਹੀਂ ਆ। ਕਿਸੇ ਨੇ ਪੱਚ ਲਾ ਛੱਡੇ ਤੇ ਕਿਸੇ ਨੇ ਗੱਲਾਂ ਕਰ ਛੱਡੀਆਂ, ਚੁਟਕਲੇ ਸੁਣਾ ਛੱਡੇ ਆ। ਹੁਣ ਸਿਰਫ ਇੱਕ ਅਕਾਲੀ ਦਲ ਹੈ ਜਿਹਨੇ ਕਈ ਸਮੇਂ, ਬੜੇ ਲੰਮੇ ਸਮੇਂ ਦੇ ਤੋਂ ਲੋਕਾਂ ਨੂੰ ਸਹੂਲਤਾਂ ਦਿੰਦੇ ਆ ਰਹੇ ਸੀ, ਜਿਵੇਂ ਕਿ ਕਿਸਾਨ, ਮਜ਼ਦੂਰ, ਵਪਾਰੀ, ਜੋ ਵੀ ਮਤਲਬ ਸਾਡੇ ਪੰਜਾਬ ਦੇ ਵਿੱਚ ਮਤਲਬ ਸਾਡਾ ਧੁਰਾ ਨਾ ਕਾਰੋਬਾਰ ਦਾ ਜਾਂ ਆਪਾਂ ਕਿਸਾਨ ਹੀ, ਪਰ ਜੋ ਵੀ ਸਹੂਲਤਾਂ ਦਿੱਤੀਆਂ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਯਾਦ ਕਰ ਰਹੇ ਆ, ਸੁਖਬੀਰ ਸਿੰਘ ਬਾਦਲ ਨੂੰ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੂੰ। ਜਦੋਂ ਦੇ ਮਜੀਠੀਆ ਸਾਹਿਬ ਮਤਲਬ ਗਏ ਜੇਲ੍ਹ ਦੇ ਵਿੱਚ, ਉਦੋਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਉਦਾਸੀ ਸੀ। ਹਰ ਬੰਦਾ ਜਿਹੜਾ ਸੀ ਅਰਦਾਸ ਗੁਰਦੁਆਰਾ ਸਾਹਿਬ ਜਾ ਕੇ ਕਰਦਾ ਸੀ ਵੀ ਕਦੋਂ ਮਜੀਠੀਆ ਸਾਹਿਬ ਆਉਣ ਤੇ ਕਦੋਂ ਇਹ ਲਹਿਰਾਂ ਬਹਿਰਾਂ ਦੁਬਾਰਾ ਹੋਣ। ਹੁਣ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਆਉਣ ਵਾਲੀ 2027 ਦੀ ਇਲੈਕਸ਼ਨ ਆ, ਬਹੁਤ ਹੀ ਵੱਡੀ ਪੱਧਰ, ਬਹੁਤ ਵੱਡੀ ਲੀਡ ਦੇ ਉੱਤੇ ਮਜੀਠੀਆ ਸਾਹਿਬ ਇੱਥੋਂ ਜਿੱਤ ਪ੍ਰਾਪਤ ਕਰਨਗੇ ਤੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਵਿੱਚ।
ਬੋਲੇ।